ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵਾਸਤੇ ਬਹੁਤ ਫਖਰ ਵਾਲੀ ਗੱਲ ਹੈ ਕਿ ਸਾਡੇ ਸਤਿਕਾਰਯੋਗ ਵੀਰ ਅਮਨ ਸਿੰਘ ਜੀ ਭੱਟੀ, ਜੋ ਕਿ ਐਸੀ ਸਮਾਜ ਦੇ ਵਿੱਚ ਦਿਨ ਰਾਤ ਮਿਹਨਤ ਕਰਦੇ ਆ, ਦਿਨ ਰਾਤ ਮਿਹਨਤ ਕਰਕੇ ਆਪਣੇ ਸਮਾਜ ਨੂੰ ਉੱਚਾ ਚੁੱਕਣ ਦਾ ਜਿਹੜਾ ਇਹ ਆਪਣੇ ਮਨ ਵਿੱਚ ਜਜ਼ਬਾ ਲੈ ਕੇ ਤੁਰੇ ਆ, ਉੱਥੇ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ ਨੂੰ ਪੰਜਾਬ ਦੇ ਐਸਸੀ ਮੋਰਚਾ ਬੀਜੇਪੀ ਦਾ ਜਨਰਲ ਸਕੱਤਰ ਲਾਇਆ ਗਿਆ। ਅਸੀਂ ਭਾਰਤੀ ਜਨਤਾ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਐਸੇ ਮਹਾਨ ਸ਼ਖਸ ਨੂੰ ਚੁਣ ਕੇ ਇੱਕ ਸਾਡੇ ਮਨ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਜਾਗੀ ਹੈ ਕਿ ਸਾਨੂੰ ਵਿਸ਼ਵਾਸ ਹੋਇਆ ਕਿ ਜਿਹੜਾ ਇਹਨਾਂ ਦੇ ਕੋਲ ਉੱਚ ਅਹੁਦਾ ਆਇਆ, ਉਸ ਅਹੁਦੇ ਦੇ ਨਾਲ ਇਹ ਸਮਾਜ ਨੂੰ ਉੱਚਾ ਚੁੱਕਣਗੇ ਤਾਂ ਜੋ ਸਮਾਜ ਜਿਹੜਾ ਉੱਚ ਬੁਲੰਦੀਆਂ 'ਤੇ ਜਾ ਸਕੇ ਅਤੇ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦੀ ਲਹਿਰ ਚੱਲ ਰਹੀ ਹੈ, ਉਸ ਲਹਿਰ ਨੂੰ ਇਹ ਖਤਮ ਕਰਨ ਵਾਸਤੇ ਪੂਰਨ ਤੌਰ 'ਤੇ ਸਹਿਯੋਗ ਕਰਨਗੇ। ਅੱਜ ਸ਼੍ਰੋਮਣੀ ਪੰਥ ਅਕਾਲੀ ਮਿਸਲ ਸ਼ਹੀਦਾਂ ਤਰਨਾ ਦਲ ਸ਼੍ਰੀ ਅਨੰਦਪੁਰ ਸਾਹਿਬ, ਮਿਸਲ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਚੱਲਦਾ ਵੀਰ ਚੱਕਰਵਰਤੀ ਨਿਹੰਗ ਸਿੰਘਾਂ ਪੰਜਾਬ ਭਾਰਤ ਵਿਸ਼ਵ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਦਲਬੀਰ ਸਿੰਘ ਸਾਹਿਬ, ਇਹਨਾਂ ਨੂੰ ਸਨਮਾਨਿਤ ਕਰਨ ਵਾਸਤੇ ਅਤੇ ਆਸ਼ੀਰਵਾਦ ਦੇਣ ਵਾਸਤੇ ਇਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹੈ। ਅਸੀਂ ਸਮੁੱਚੀ ਭਾਰਤੀ ਜਨਤਾ ਪਾਰਟੀ ਦਾ ਧੰਨਵਾਦ ਕਰਦੇ ਹਾਂ ਅਤੇ ਸਾਡੇ ਸਤਿਕਾਰਯੋਗ ਵੀਰ ਅਮਨ ਸਿੰਘ ਜੀ ਭੱਟੀ, ਇਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਕਿ ਜੋ ਇਹਨਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਏਡੇ ਉੱਚ ਅਹੁਦੇ 'ਤੇ ਬਖਸ਼ਿਆ ਅਤੇ ਹੋਰ ਇਹ ਦਿਨ ਰਾਤ ਮਿਹਨਤ ਕਰਕੇ ਪੰਜਾਬ ਦੇ ਵਿੱਚੋਂ ਨੈਸ਼ਨਲ ਤੱਕ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਵਿਸ਼ਵਾਸ ਹੈ ਤਾਂ ਹੀ ਅੱਜ ਇਹਨਾਂ ਨੂੰ ਸਨਮਾਨ ਕਰਨ ਵਾਸਤੇ ਆਏ ਹਾਂ। ਇਸੇ ਕਰਕੇ ਹੀ ਮਾਲਕ ਅੱਗੇ ਅਰਦਾਸ ਵੀ ਕਰਦੇ ਪਰਮਾਤਮਾ ਅੱਗੇ ਕਿ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀ ਦਿਓ ਅਤੇ ਨਾਲ ਇਹਨਾਂ ਨੂੰ ਬਲ ਦਿਓ ਕਿ ਜਿਹੜੇ ਪੰਜਾਬ ਵਿੱਚ ਕੰਮ ਰੁਕੇ ਹੋਏ ਆ, ਇਹ ਪੂਰਨ ਤੌਰ 'ਤੇ ਉਹਨਾਂ ਨੂੰ ਨਿਭਾ ਸਕਣ।
ਬਾਬਾ ਜੀ ਸਾਡੇ ਤਰਨਾ ਦਲ ਅਨੰਦਪੁਰ ਸਾਹਿਬ ਤੋਂ ਮੁਖੀ ਸਾਡੇ ਬਾਬਾ ਬਾਬਾ ਸਾਹਿਬ ਦਲਬੀਰ ਸਿੰਘ ਜੀ ਅੱਜ ਸਾਡੇ ਨਿਵਾਸ ਅੰਮ੍ਰਿਤਸਰ ਤੇ ਆਏ ਨੇ ਔਰ ਉਹਨਾਂ ਨੇ ਅੱਜ ਮੈਨੂੰ ਜੋ ਇਹ ਸਨਮਾਨ ਦਿੱਤਾ ਏ, ਜੋ ਮੈਨੂੰ ਭਾਰਤੀ ਜਨਤਾ ਪਾਰਟੀ ਵੱਲੋਂ ਬੀਜੇਪੀ ਐਸਸੀ ਮੋਰਚਾ ਦਾ ਜਨਰਲ ਸਕੱਤਰ ਲਗਾਇਆ ਪੰਜਾਬ ਦਾ, ਔਰ ਉਹਨਾਂ ਨੇ ਇਹ ਖੁਸ਼ੀ ਮੇਰੇ ਨਾਲ ਆ ਕੇ ਮੇਰੇ ਨਾਲ ਸਾਂਝੀ ਕੀਤੀ ਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਔਰ ਉਹਨਾਂ ਦੇ ਨਾਲ ਜਿੰਨੇ ਵੀ ਸਾਡੇ ਸਿੰਘ ਸਾਹਿਬ ਆਏ ਨੇ, ਮੈਂ ਉਹਨਾਂ ਦਾ ਵੀ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਅੱਜ ਮੇਰੇ ਨਾਲ ਆ ਕੇ ਖੁਸ਼ੀ ਸਾਂਝੀ ਕਰਕੇ ਤੇ ਮੈਨੂੰ ਇਹ ਜਿਹੜਾ ਸ਼ਿਸ਼ਟਾਚਾਰ ਭੇਟ ਕੀਤਾ ਏ, ਮੈਂ ਦਿਲ ਤੋਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਏ ਤੇ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਏ ਕਿ ਇਹ ਜੋ ਮੈਨੂੰ ਅਹੁਦਾ ਮਿਲਿਆ ਏ, ਇਹ ਇੱਕ ਮੈਂ ਆਪਣੇ ਸਮਾਜ ਦੇ ਵਿੱਚ, ਹੋਰ ਵੀ ਸਮਾਜਾਂ ਦੇ ਵਿੱਚ, ਆਪਣੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਵਿੱਚ ਦਿਲ ਤੋਂ ਲੋਕਾਂ ਦੇ ਨਾਲ ਖੜ੍ਹਾ ਹੋਵਾਂਗਾ ਤੇ ਲੋਕਾਂ ਨੂੰ ਜਿੱਥੇ ਮੇਰੀ ਜ਼ਰੂਰਤ ਹੋਏਗੀ ਮੈਂ ਖੜ੍ਹਾ ਹੋਵਾਂਗਾ ਔਰ ਭਾਰਤੀ ਜਨਤਾ ਪਾਰਟੀ ਨੂੰ ਵੀ ਮਜ਼ਬੂਤ ਕਰਾਂਗਾ। ਧੰਨਵਾਦ।